Waheguru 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 Waheguru.
Waheguru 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 Waheguru.
ਬਾਰਨੇ ਬਲਿਹਾਰਨੇ ਲਖ ਬਰੀਆ। ਬਾਰਨੇ ਬਲਿਹਾਰਨੇ ਲਖ ਬਰੀਆ।
ਬਾਰਨੇ ਬਲਿਹਾਰਨੇ ਲਖ ਬਰੀਆ।
ਨਮੋ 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 ਨਮੋ।
ਨਮੋ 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 ਨਮੋ।
ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਬਾਰਨੇ ਬਲਿਹਾਰਨੇ ਲਖ ਬਰੀਆ।
ਬਾਰਨੇ ਬਲਿਹਾਰਨੇ ਲਖ ਬਰੀਆ।
ਬਾਰਨੇ ਬਲਿਹਾਰਨੇ ਲਖ
ਬਰੀਆ। ਬਾਰਨੇ ਬਲਿਹਾਰਨੇ ਲਖ ਬਰੀਆ।
ਕਰਨ ਕਰਾਵਨ ਤੂੰ ਹੀ ਏਕ, ਜੀ ਜੰਤ ਕੀ ਤੂੰ ਹੀ ਟੇਕ। ਕਰਨ ਕਰਾਵਨ ਤੂੰ ਹੀ ਏਕ, ਜੀ ਜੰਤ ਕੀ ਤੂੰ ਹੀ ਟੇਕ।
ਕਰਨ ਕਰਾਵਨ ਤੂੰ ਹੀ ਏਕ, ਜੀ ਜੰਤ ਕੀ ਤੂੰ ਹੀ ਟੇਕ। ਕਰਨ ਕਰਾਵਨ ਤੂੰ ਹੀ ਏਕ, ਜੀ ਜੰਤ ਕੀ ਤੂੰ ਹੀ ਟੇਕ।
ਨਮੋ ਨਮੋ
ਨਮੋ ਨਮੋ।
ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਬਾਰਨੇ ਬਲਿਹਾਰਨੇ ਬਲਿਹਾਰਨੇ ਲਖ ਬਰੀਆ।
ਬਾਰਨੇ ਬਲਿਹਾਰਨੇ ਲਖ ਬਰੀਆ।
ਰਾਜ ਬਣ ਪ੍ਰਭ ਤੂੰ ਧਣੀ, ਤੂੰ ਨਿਰਗੁਣ ਤੂੰ ਸਰਗੁਣੀ। ਰਾਜ ਬਣ ਪ੍ਰਭ ਤੂੰ ਧਣੀ, ਤੂੰ ਨਿਰਗੁਣ ਤੂੰ ਸਰਗੁਣੀ। ਰਾਜ ਬਣ ਪ੍ਰਭ ਤੂੰ ਧਣੀ,
ਤੂੰ ਨਿਰਗੁਣ ਤੂੰ ਸਰਗੁਣੀ।
ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਨਾਮ ਸਾਹਿਬ ਕੋ ਪ੍ਰਾਣ ਅਧਰੀਆ।
ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਨਾਮ ਸਾਹਿਬ ਕੋ ਪ੍ਰਾਣ ਅਧਰੀਆ।
ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਬਾਰਨੇ ਬਲਿਹਾਰਨੇ ਲਖ ਬਰੀਆ।
ਬਾਰਨੇ ਬਲਿਹਾਰਨੇ ਲਖ ਬਰੀਆ।
ਈਹਾ ਊਹਾ ਤੁਮ ਰਖੇ, ਗੁਰ ਕਿਰਪਾ ਤੇ ਕੋ ਲਖੇ। ਈਹਾ ਊਹਾ ਤੁਮ ਰਖੇ, ਗੁਰ ਕਿਰਪਾ ਤੇ ਕੋ ਲਖੇ। ਨਮੋ ਨਮੋ
ਨਮੋ ਨਮੋ।
ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਬਾਰਨੇ
ਬਲਿਹਾਰਨੇ ਲਖ ਬਰੀਆ। ਬਾਰਨੇ ਬਲਿਹਾਰਨੇ ਲਖ ਬਰੀਆ।
ਅੰਤਰ ਜਾਮੀ ਪੁਰਖ ਸੁਜਾਨ, ਨਾਨਕ ਤਕੀਆ
ਤੂੰ ਹੀ ਤਾਣ। ਅੰਤਰ ਜਾਮੀ ਪ੍ਰਭ ਸੁਜਾਨ, ਨਾਨਕ ਤਕੀਆ ਤੂੰ ਹੀ ਤਾਣ।
ਅੰਤਰ ਜਾਮੀ
ਪ੍ਰਭ ਸੁਜਾਨ, ਨਾਨਕ ਤਕੀਆ ਹੀ ਤਾਣ।
ਨਮੋ ਨਮੋ
ਨਮੋ ਨਮੋ।
ਨਾਮ ਸਾਹਿਬ ਕੋ ਪ੍ਰਾਨ ਅਦਰੀਆ।
ਬਾਰਨੇ ਬਲਿਹਾਰਨੇ ਲਖ ਬਰੀਆ। ਬਾਰਨੇ ਬਲਿਹਾਰਨੇ
ਲਖ ਬਰੀਆ। ਬਾਰਨੇ
ਬਲਿਹਾਰਨੇ ਲਖ ਬਰੀਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੜਾ ਹੀ ਸੋਹਣਾ ਲੱਗਿਆ ਸੰਗਤ ਨੂੰ ਇਹ ਸਾਰਾ ਸ਼ਬਦ ਸੁਣ ਕੇ, ਬੜਾ ਹੀ ਆਨੰਦ ਆਇਆ। ਬਾਰਨੇ ਬਲਿਹਾਰਨੇ ਲੱਖ ਬਰੀਆਂ, ਬਹੁਤ ਸੋਹਣਾ ਸ਼ਬਦ ਹੈ। ਜਿਵੇਂ ਜਿਵੇਂ ਸ਼ਬਦ ਸੁਣੀ ਜਾਂਦੇ ਸੀ, ਉਵੇਂ ਉਵੇਂ ਸ਼ਬਦ ਦੇ ਵਿੱਚ ਖੁੱਭੀ ਜਾ ਰਹੇ ਸੀ। ਵੈਸੇ ਤਾਂ ਸਾਰੀ ਗੁਰਬਾਣੀ, ਸਾਰੇ ਸ਼ਬਦ ਬਹੁਤ ਸੋਹਣੇ ਹੁੰਦੇ ਆ, ਪਰ ਜਦੋਂ ਆਪਾਂ ਕੋਈ ਨਵਾਂ ਜਿਹਾ ਸ਼ਬਦ ਸੁਣਦੇ ਹਾਂ ਤਾਂ ਉਹ ਸਾਰਿਆਂ ਦੀ ਇੱਕ ਵਧੀਆ ਬੈਸਟ ਜਿਹੀ ਚੋਇਸ ਬਣ ਜਾਂਦੀ ਹੈਗੀ। ਇਸ ਕਰਕੇ ਸਾਰਿਆਂ ਨੂੰ ਅੱਜ ਦਾ ਸ਼ਬਦ ਹੈ ਜਿਹੜਾ ਬਹੁਤ ਹੀ ਵਧੀਆ ਲੱਗਿਆ। ਸਭ ਦੀ ਜ਼ੁਬਾਨ 'ਤੇ ਸੀ। ਪਹਿਲੀ ਵਾਰੀ ਸੰਗਤ ਨੇ ਇਹ ਸ਼ਬਦ ਸੁਣਿਆ ਸੀਗਾ ਵਿੱਚੋਂ ਬਹੁਤਿਆਂ ਨੇ ਤਾਂ, ਪਰ ਫਿਰ ਵੀ ਸੌਖਾ ਲੱਗਿਆ, ਵਧੀਆ ਲੱਗਿਆ। ਸਾਰਿਆਂ ਨੇ ਨਾਲ ਨਾਲ ਸ਼ਬਦ ਨੂੰ ਗਾਉਣਾ ਸ਼ੁਰੂ ਕੀਤਾ। ਜਿਵੇਂ ਜਿਵੇਂ ਸੰਗਤਾਂ ਗਾਈ ਜਾ ਰਹੀਆਂ ਸੀ, ਉਵੇਂ ਉਵੇਂ ਆਨੰਦ ਲਈ ਜਾ ਰਹੀਆਂ ਸੀ। ਬਹੁਤ ਵਧੀਆ ਸ਼ਬਦ। ਵੈਸੇ ਤਾਂ ਸਾਰੇ ਸ਼ਬਦ ਦੀਦੀ ਬਹੁਤ ਸੋਹਣੇ ਲਾਉਂਦੇ ਨੇਗੇ। ਜਦੋਂ ਇਹਨਾਂ ਦੇ ਮੂੰਹੋਂ ਕੋਈ ਨਵਾਂ ਜਿਹਾ ਸ਼ਬਦ ਸੁਣਦੇ ਆ ਤਾਂ ਹੋਰ ਵੀ ਵਧੀਆ ਲੱਗਦਾ ਹੈਗਾ। ਐਸੇ ਤਰ੍ਹਾਂ ਹੀ ਦੀਦੀ ਬਹੁਤ ਸੋਹਣੇ ਸੋਹਣੇ ਸ਼ਬਦ ਲਾਉਂਦੀ ਰਹੇ ਅਤੇ ਅਸੀਂ ਇਹਨਾਂ ਦੇ ਮੂੰਹੋਂ ਸੁਣਦੇ ਰਹੀਏ। ਬਾਰਨੇ ਬਲਿਹਾਰਨੇ ਲੱਖ ਬਰੀਆ, ਨਾਮਾ ਹੋ ਨਾਮਾ ਹੋ। ਜਦੋਂ ਇਹ ਲਾਈਨ ਪੜ੍ਹਦੇ ਸੀ, ਉਦੋਂ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਸੀ।